ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਕਿ ਸਭ ਨੂੰ ਪਤਾ ਕਿ ਧੀਆਂ ਨੇ ਅੱਜ ਕੱਲ੍ਹ ਹਰ ਇੱਕ ਫੀਲਡ ਦੇ ਵਿੱਚ ਮੱਲਾਂ ਮਾਰੀਆਂ, ਤਾਂ ਇਹੋ ਜਿਹੀ ਸਾਡੀ ਇੱਕ ਐਕਸ ਸਟੂਡੈਂਟ ਆ, ਸਾਡੀ ਧੀ ਜਿਹੋ, ਜਿਹਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਜਿਹਨੇ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਆਪਦਾ ਅਤੇ ਆਪਣੇ ਮਾਂ-ਬਾਪ ਦਾ ਸੁਪਨਾ ਪੂਰਾ ਕੀਤਾ। ਅਤੇ ਬਚਪਨ ਤੋਂ ਉਹ ਇੱਕ ਏਮ ਲੈ ਕੇ ਚੱਲੀ ਸੀਗੀ ਕਿ ਮੈਂ ਵਕੀਲ ਹੀ ਬਣਨਾ, ਅਤੇ ਅੱਜ ਉਹ ਵਕੀਲ ਬਣ ਚੁੱਕੀ ਆ ਅਤੇ ਵਕੀਲ ਬਣ ਕੇ ਆਪਣੇ ਘਰ ਪਹੁੰਚੀ ਅੱਜ। ਅਤੇ ਆਜੋ ਅਸੀਂ ਅੱਜ ਮਿਲਵਾਉਂਦੇ ਹਾਂ ਤੁਹਾਨੂੰ ਉਹਦੇ ਨਾਲ। ਚਲੋ ਆਓ ਦੋਸਤੋ, ਚੱਲਦੇ ਹਾਂ ਉਹਦੇ ਘਰ, ਨਾਲੇ ਉਹਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਅਤੇ ਤੁਹਾਨੂੰ ਵੀ ਮਿਲਵਾਉਂਦੇ ਹਾਂ। ਤਾਂ ਇਸੇ ਕਰਕੇ ਦੋਸਤੋ, ਮੈਂ ਹਰ ਵੀਡੀਓ ਦੇ ਵਿੱਚ ਇਹ ਗੱਲ ਕਹਿੰਦਾ ਵੀ ਆਪਣੇ ਬੱਚਿਆਂ ਨੂੰ ਨਵੋਦਿਆ ਵਿਦਿਆਲਿਆ ਦੇ ਵਿੱਚ ਪੜ੍ਹਾਓ, ਨਵੋਦਿਆ ਵਿਦਿਆਲਿਆ ਦੇ ਵਿੱਚ ਐਡਮਿਸ਼ਨ ਕਰਵਾਓ ਆਪਣੇ ਬੱਚਿਆਂ ਦੀ। ਨਵੋਦਿਆ ਵਿਦਿਆਲਿਆ ਦੇ ਵਿੱਚੋਂ ਹੀ ਪੜ੍ਹ ਕੇ ਉਹ ਬੱਚੀ ਅੱਜ ਇਸ ਮੁਕਾਮ 'ਤੇ ਪਹੁੰਚੀ ਆ ਵੀ ਅੱਜ ਜਿਹੜਾ ਉਹਦਾ ਸੁਪਨਾ ਸੀਗਾ ਬਚਪਨ ਤੋਂ ਵਕੀਲ ਬਣਨ ਦਾ, ਉਹ ਜਿਹੜਾ ਪੂਰਾ ਹੋ ਚੁੱਕਿਆ। ਅਤੇ ਗਰੀਬ ਪਰਿਵਾਰ ਦੇ ਵਿੱਚ ਉੱਠ ਕੇ ਆਪਣਾ ਸੁਪਨਾ ਪੂਰਾ ਕਰਨਾ ਇੱਕ ਬਹੁਤ ਵੱਡੀ ਗੱਲ ਹੈ।
ਅੱਛਾ ਦੋਸਤੋ, ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਐਡਵੋਕੇਟ ਸੁਖਪ੍ਰੀਤ ਕੋਲ। ਐਡਵੋਕੇਟ, ਹੁਣ ਤਾਂ ਅਸੀਂ ਐਡਵੋਕੇਟ ਹੀ ਕਵਾਂਗੇ, ਹੈ ਤਾਂ ਸਾਡੀ ਸਟੂਡੈਂਟ ਨਿੱਕੀ ਜਿਹੀ ਪਿਆਰੀ ਜਿਹੀ ਬੱਚੀ ਆ, ਜਿਹਨੂੰ ਅਸੀਂ 6ਵੀਂ ਤੋਂ ਲੈ ਕੇ ਪਲੱਸ 2 ਤੱਕ ਕਰਕੇ ਤੇ ਜਿਹੜੇ ਇਹਦੇ ਅੱਖਾਂ ਦੇ ਵਿੱਚ ਸੁਪਨੇ ਸੀਗੇ, ਉਹ ਅਸੀਂ ਉਸ ਟਾਈਮ ਦੇਖੇ ਸੀਗੇ ਜਦੋਂ ਪਾਸ ਆਊਟ ਕਰਕੇ ਇਹ ਆਈ ਸੀਗੀ, ਤੇ ਅੱਜ ਉਹ ਸੁਪਨੇ ਇਹਨੇ ਆਪਦੇ ਸਾਕਾਰ ਕੀਤੇ ਆ, ਤੇ ਜਿਹਦੇ ਨਾਲ ਸਾਨੂੰ ਵੀ ਬੜੀ ਖੁਸ਼ੀ ਹੋਈ ਆ। ਤੇ ਅੱਜ ਸਪੈਸ਼ਲੀ ਅਸੀਂ ਮਿਲਣ ਪਹੁੰਚੇ ਆ ਐਡਵੋਕੇਟ ਸੁਖਪ੍ਰੀਤ ਨੂੰ। ਅੱਛਾ, ਹੁਣ ਸੁਖਪ੍ਰੀਤ, ਦੱਸ ਵੀ ਸਾਨੂੰ ਵੀ ਇਹ ਜਿਹੜਾ ਕਾਲਾ ਕੋਟ ਪਾਇਆ, ਇਹਦੇ ਪਿੱਛੇ ਕਿੰਨਾ ਕੁ ਸੰਘਰਸ਼ ਕਰਨਾ ਪਿਆ? ਸੌਖਾ ਹੀ ਪਾਇਆ ਗਿਆ ਜਾਂ ਬਹੁਤ ਜ਼ਿਆਦਾ ਸੰਘਰਸ਼ ਕਰਨਾ ਪਿਆ?
ਸੰਘਰਸ਼ ਤਾਂ ਵੀਰੇ ਕਰਨਾ ਹੀ ਪਿਆ, ਮਤਲਬ ਸੌਖੀ ਤਾਂ ਕੋਈ ਵੀ ਚੀਜ਼ ਹੈ ਨਾ ਆਪਾਂ ਨੂੰ ਨਹੀਂ ਮਿਲਦੀ ਆ, ਅਤੇ ਬਹੁਤ ਕੁਛ ਮਤਲਬ ਔਖੇ ਸੌਖੇ ਟਾਈਮ ਦੇਖਣੇ ਪੈ ਰਹੇ ਆ। ਘਰ ਤੁਸੀਂ ਆਪਣਾ ਦੇਖ ਹੀ ਰਹੇ ਹੋ ਅਤੇ ਕਿੰਨਾ ਹਾਲਾਤਾਂ ਦੇ ਵਿੱਚੋਂ ਲੰਘ ਕੇ ਆਪਾਂ ਪੜ੍ਹੇ ਹਾਂ, ਜਾਂ ਮਤਲਬ ਆਪਣੇ ਤੋਂ ਵੀ ਸ਼ਾਇਦ ਔਖਾ ਸਮਾਂ ਜਿਹੜਾ ਮੇਰੇ ਡੈਡੀ ਨੇ ਜਾਂ ਮੇਰੀ ਮੰਮੀ ਨੇ ਦੇਖਿਆ ਹੈ ਨਾ, ਅਤੇ ਉਹਨਾਂ ਨੇ ਆਪਾਂ ਨੂੰ ਇੱਥੋਂ ਤੱਕ ਪਹੁੰਚਾਇਆ।
ਬਹੁਤ ਵਧੀਆ ਗੱਲ ਆ। ਸਪੈਸ਼ਲੀ ਜਿਹੜਾ ਮਾਂ-ਬਾਪ ਦਾ ਸਹਿਯੋਗ ਆ, ਤੇ ਇਹ ਸਭ ਤੋਂ ਵੱਡੀ ਗੱਲ ਹੁੰਦੀ ਆ। ਮਾਂ-ਬਾਪ ਦੇ ਸਹਿਯੋਗ ਬਿਨਾਂ ਕੋਈ ਵੀ ਬੱਚਾ ਇੱਥੋਂ ਤੱਕ ਨਹੀਂ ਪਹੁੰਚ ਸਕਦਾ।
ਹਾਂਜੀ।
ਔਰ ਸਭ ਤੋਂ ਵੱਡੀ ਗੱਲ ਹੁੰਦੀ ਆ ਜਿਹੜਾ ਬੱਚੇ ਨੇ ਆਪਦੇ ਮਾਂ-ਬਾਪ ਵੱਲ ਦੇਖ ਕੇ ਮਿਹਨਤ ਕਰਨੀ। ਬੱਚਾ ਜਿਹੜਾ ਮਿਹਨਤ ਕਰਦਾ, ਉਹ ਸਭ ਤੋਂ ਪਹਿਲਾਂ ਜੇਕਰ ਉਹ ਆਪਦਾ ਮਾਂ-ਬਾਪ ਨੂੰ ਦੇਖਦਾ ਜਾਂ ਆਪਦੇ ਘਰ ਨੂੰ ਦੇਖਦਾ। ਘਰ ਤਾਂ ਅਸੀਂ ਦਿਖਾਈ ਚੁੱਕੇ ਹਾਂ, ਸਾਰਾ ਦੇਖ ਹੀ ਚੁੱਕੇ ਹਾਂ ਵੀ ਮਤਲਬ ਕਿਹੋ ਜਿਹੀ ਕਿੰਨੀ ਕੁ ਮਤਲਬ ਗਰੀਬੀ ਦੇ ਵਿੱਚੋਂ ਉੱਠ ਕੇ ਇਸ ਮੁਕਾਮ ਤੇ ਪਹੁੰਚਣਾ, ਇੱਕ ਐਡਵੋਕੇਟ ਬਣਨਾ ਬਹੁਤ ਵੱਡੀ ਗੱਲ ਹੈ ਤੇ ਬਹੁਤ ਸੋਹਣੀ ਚੀਜ਼ ਹੈ ਵੀ ਤੁਸੀਂ ਆਪਦੇ ਇਸ ਜਿਹੜੇ ਸੁਪਨੇ ਨੂੰ ਸਾਕਾਰ ਕੀਤਾ। ਅੱਛਾ, ਇਸ ਸੁਪਨੇ ਨੂੰ ਸਾਕਾਰ ਕਰਨ ਵਾਸਤੇ, ਤੱਕ ਪਹੁੰਚਣ ਵਾਸਤੇ ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਲਾਂ ਵੀਰੇ ਮਤਲਬ ਕਈ ਕਈ ਵਾਰ ਤਾਂ ਲੱਗਦਾ ਸੀ ਵੀ ਹਾਂ ਸੌਖਾ ਰਾਹ, ਪਰ ਕਈ ਕਈ ਵਾਰੀ ਇੱਦਾਂ ਦੇ ਹਾਲਾਤ ਆ ਵੀ ਜਾਂਦੇ ਸੀਗੇ ਵੀ ਜਦੋਂ ਲੱਗਦਾ ਸੀ ਵੀ ਬਹੁਤ ਜ਼ਿਆਦਾ ਸਮਾਂ ਲੱਗ ਰਿਹਾ, ਜਾਂ ਫਿਰ ਕਈ ਵਾਰੀ ਮਤਲਬ ਜਿਵੇਂ ਹੁਣ ਬਾਹਰ ਰਹਿੰਦੇ ਹਾਂ, ਨਵੋਦਿਆ ਦੇ ਵਿੱਚ ਪੜ੍ਹ ਕੇ ਤਾਂ ਐਂ ਲੱਗਦਾ ਹੁੰਦਾ ਸੀਗਾ ਵੀ ਸਾਰਾ ਕੁਛ ਮਿਲ ਜਾਂਦਾ ਸੀ ਉੱਥੇ। ਜਦੋਂ ਆਪਾਂ ਬਾਹਰ ਰਹਿੰਦੇ ਹਾਂ ਉਦੋਂ ਕਈ ਕਈ ਵਾਰ ਲੱਗਦਾ ਵੀ ਸੀ ਹਾਂ ਬਹੁਤ ਔਖਾ ਏ। ਤਾਂ ਉਹਨਾਂ ਚੀਜ਼ਾਂ ਨੂੰ ਮਤਲਬ ਹੁਣ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਤਾਂ ਬਹੁਤ ਔਖਾ, ਕਿਉਂਕਿ ਕਾਫੀ ਲੰਬਾ ਸਮਾਂ ਰਿਹਾ ਹੈ ਨਾ ਇਹਨਾਂ ਚੀਜ਼ਾਂ ਲਈ। ਤਾਂ ਇਹ ਹੈ ਕਿ ਉਤਾਰ ਚੜ੍ਹਾਅ ਜਿਹੜੇ ਲਾਈਫ ਦੇ ਵਿੱਚ ਆਉਂਦੇ ਰਹੇ ਆ।
ਆਉਂਦੇ ਰਹਿੰਦੇ।
ਹਾਂਜੀ।
ਅੱਛਾ, ਨਵੋਦਿਆ ਲਾਈਫ ਦਾ ਤੇ ਜਿਹੜੀ ਨਵੋਦਿਆ ਤੋਂ ਬਾਹਰ ਦੀ ਲਾਈਫ ਆ, ਕਿੰਨਾ ਕੁ ਡਿਫਰੈਂਸ ਲੱਗਿਆ ਤੁਹਾਨੂੰ? ਵੀ ਵੈਸੇ ਤਾਂ ਨਵੋਦਿਆ ਦੇ ਵਿੱਚ ਜਿਹੜਾ ਬੱਚਾ ਆ ਜਾਂਦਾ, ਉਹ ਕਿਸੇ ਵੀ ਹਾਲਾਤ ਦੇ ਵਿੱਚ ਆਪਦੇ ਆਪ ਨੂੰ ਰੱਖ ਸਕਦਾ, ਚੰਗੇ ਤੋਂ ਚੰਗੇ, ਮਾੜੇ ਤੋਂ ਮਾੜੇ।
ਹਾਂਜੀ। ਹਾਂਜੀ। ਹਾਂਜੀ।
ਪਰ ਤੁਹਾਨੂੰ ਕਿਵੇਂ ਲੱਗਿਆ ਵੀ ਨਵੋਦਿਆ ਦੇ ਵਿੱਚ ਰਹਿਣਾ ਜਾਂ ਨਵੋਦਿਆ ਤੋਂ ਬਾਹਰ ਜਿਹੜੇ ਬੱਚੇ ਰਹਿ ਕੇ ਪੜ੍ਹਦੇ ਆ, ਮਤਲਬ ਉਹਨਾਂ ਨੂੰ ਕਿੰਨਾ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਜਾਂ ਨਵੋਦਿਆ ਨਾਲੋਂ ਜ਼ਿਆਦਾ ਆਸਾਨ ਹੁੰਦਾ?
ਹਾਂਜੀ। ਹਾਂਜੀ।
ਕਿਵੇਂ ਰਿਹਾ ਐਕਸਪੀਰੀਅੰਸ ਤੁਹਾਡਾ ਇਸ ਤਰ੍ਹਾਂ?
ਐਕਸਪੀਰੀਅੰਸ ਵੀਰੇ ਮਤਲਬ ਐਂ ਲੱਗਦਾ ਰਹਿੰਦਾ ਵੀ ਜਿੱਥੋਂ ਤੱਕ ਮਤਲਬ ਹੁਣ ਤੱਕ ਆਪਾਂ ਪਹੁੰਚ ਚੁੱਕੇ ਹਾਂ ਜਿੱਥੋਂ ਤੱਕ ਹੈ ਨਾ, ਇਹਨਾਂ ਜਿਹੜਾ ਸਾਰੀਆਂ ਚੀਜ਼ਾਂ ਦਾ ਜਿਹੜਾ ਆਪਣਾ ਕ੍ਰੈਡਿਟ ਆ ਉਹ ਨਵੋਦਿਆ ਨੂੰ ਹੀ ਜਾਂਦਾ, ਕਿਉਂਕਿ ਨਵੋਦਿਆ ਹੀ ਸਿਖਾਉਂਦਾ ਵੀ ਹਰ ਔਖੇ ਸੌਖੇ ਟਾਈਮ ਦੇ ਵਿੱਚ ਕਿਵੇਂ ਐਡਜਸਟ ਕਰਨਾ। ਮੈਨੂੰ ਇਹੀ ਲੱਗਦਾ ਵੀ ਜਿਹੜੇ ਮਤਲਬ ਹੋਰਾਂ ਸਕੂਲਾਂ ਦੇ ਵਿੱਚ ਜਾਂ ਜੇ ਮੈਂ ਪਿੰਡ ਵਾਲੇ ਸਕੂਲ ਵਿੱਚ ਹੁੰਦੀ ਤਾਂ ਹੋਰ ਇਹਨਾਂ ਚੀਜ਼ਾਂ ਨੂੰ ਮਤਲਬ ਜਿਹੜਾ ਟੈਕਲ ਕਰਨਾ ਉਹ ਮੁਸ਼ਕਿਲ ਹੋਣਾ ਸੀਗਾ, ਕਿਉਂਕਿ ਨਵੋਦਿਆ ਦੇ ਵਿੱਚ ਮਤਲਬ ਛੇਵੀਂ ਕਲਾਸ ਦੇ ਵਿੱਚ ਅਸੀਂ ਬਹੁਤ ਛੋਟੇ ਹੁੰਦੇ ਹਾਂ, ਜਦੋਂ ਤੋਂ ਅਸੀਂ ਮਤਲਬ ਆਪਣੇ ਮਾਂ ਪਿਓ ਤੋਂ ਬਿਨਾਂ ਰਹਿਣਾ ਸਿੱਖ ਜਾਂਦੇ ਹਾਂ, ਜਾਂ ਹੋਰ ਵੀ ਕਈ ਜ਼ਿਆਦਾ ਮੁਸ਼ਕਿਲਾਂ ਆਉਂਦੀਆਂ ਨੇ ਹੈ ਨਾ, ਉਹਨਾਂ ਚੀਜ਼ਾਂ ਨਾਲ ਨਜਿੱਠਣਾ, ਅਸੀਂ ਇਕੱਲਿਆਂ ਨੇ ਸਾਰਾ ਕੁਛ ਕਰਨਾ ਹੁੰਦਾ ਹੈ। ਅਤੇ ਜੇ ਮੈਂ ਬਾਹਰ ਆ ਕੇ ਨਵੋਦਿਆ ਤੋਂ ਬਾਅਦ ਦੀ ਗੱਲ ਕਰਾਂ, ਉਹ ਤਾਂ ਚਲੋ ਨਵੋਦਿਆ ਦੇ ਵਿੱਚ ਤਾਂ ਇੱਕ ਸਾਲ ਦਾ ਟਾਈਮ ਔਖਾ ਹੁੰਦਾ, ਜਿਵੇਂ ਜੀਅ ਨਹੀਂ ਲੱਗਦਾ ਹੁੰਦਾ ਜਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ, ਪਰ ਉੱਥੇ ਸਿਰਫ ਸਾਨੂੰ ਇੱਕ ਟੈਨਸ਼ਨ ਹੁੰਦੀ ਹੈ ਪੜ੍ਹਾਈ ਦੀ, ਉਸ ਤੋਂ ਇਲਾਵਾ ਸਾਨੂੰ ਖਾਣ ਦੀ ਨਹੀਂ, ਪੀਣ ਦੀ ਨਹੀਂ, ਪੈਸੇ ਦੀ ਨਹੀਂ, ਹੈ ਨਾ, ਰਹਿਣ ਦੀ ਨਹੀਂ। ਪਰ ਜਦੋਂ ਨਵੋਦਿਆ ਤੋਂ ਬਾਹਰ ਨਿਕਲ ਕੇ ਬਾਹਰ ਹੋਰ ਵੱਡੀਆਂ ਮਤਲਬ ਉਚੇਰੀ ਸਿੱਖਿਆ ਵੱਲ ਅਸੀਂ ਜਾਂਦੇ ਹਾਂ, ਤਾਂ ਬਾਹਰ ਰਹਿਣ ਦੇ ਹਰੇਕ ਚੀਜ਼ ਦੇ ਖਰਚੇ ਆ। ਤਾਂ ਉਹਨਾਂ ਚੀਜ਼ਾਂ ਮਤਲਬ ਆਪਣੇ ਇਸ ਮਿਡਲ ਕਲਾਸ ਫੈਮਲੀਜ਼ ਦੇ ਵਿੱਚੋਂ ਨਿਕਲ ਕੇ ਮਤਲਬ ਬਾਹਰ ਰਹਿ ਕੇ ਪੜ੍ਹਾਈ ਕਰਨਾ ਹੀ ਥੋੜ੍ਹਾ ਜਿਹਾ ਔਖਾ ਕੰਮ ਲੱਗਿਆ ਮੈਨੂੰ।
ਉਹਨਾਂ ਨੂੰ ਦੇਖ ਕੇ ਲੱਗਦਾ Navodaya is the best.
Navodaya is the best. ਹਾਂਜੀ।
ਚਲੋ, ਬੜੀ ਵਧੀਆ ਗੱਲ ਆ।
ਹਾਂਜੀ।
ਅੱਛਾ, ਫਿਰ ਅੱਗੇ ਦੀ ਕੀ ਪਲੈਨਿੰਗ ਆ? ਅੱਗੇ ਹੁਣ ਤੁਸੀਂ ਕੀ ਕਰਨਾ ਚਾਹੁੰਦੇ ਹੋ? ਕਿੱਥੇ ਤੁਹਾਡਾ ਪ੍ਰੈਕਟਿਸ ਵਗੈਰਾ ਚੱਲ ਰਹੀ ਆ?
ਹਾਂਜੀ, ਪ੍ਰੈਕਟਿਸ ਵੀਰੇ ਫਿਲਹਾਲ ਆਪਣਾ ਮਤਲਬ Punjab and Haryana High Court Chandigarh, ਅਤੇ ਮਤਲਬ ਮੇਨਲੀ ਵੈਸੇ ਮੇਰਾ ਥੋੜ੍ਹਾ ਜਿਹਾ ਕੀ ਮਤਲਬ PCS ਦਾ ਹੈ ਕਿ ਅਗਲਾ ਸੁਪਨਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਇਹ ਤਾਂ ਹਜੇ ਪਹਿਲੀ ਪੌੜੀ ਆ।
Next step.
ਹਾਂਜੀ, PCS judiciary ਦਾ ਮੇਰਾ ਸੁਪਨਾ ਹੈਗਾ, ਇਸ ਤੋਂ ਵੀ ਵੱਡਾ ਜਿਹੜਾ ਉਹ ਕਲੀਅਰ ਕਰਕੇ ਫਿਰ ਆਪਾਂ ਮਤਲਬ ਮੈਨੂੰ ਇਹ ਆ ਵੀ ਮੈਂ ਵੱਡੀ ਕੁਰਸੀ ਲੈ ਕੇ ਫੇਰ ਹੀ ਨਵੋਦਿਆ ਜਾਵਾਂਗੀ।
ਚਲੋ, ਬਹੁਤ ਵਧੀਆ ਗੱਲ ਆ, ਬੜੀ ਖੁਸ਼ੀ ਦੀ ਗੱਲ ਆ।
ਹਾਂ ਹਾਂਜੀ।
ਦੇਖੋ, ਸੁਪਨੇ ਦੇਖਾਂਗੇ ਤਾਂ ਉਹ ਸਾਕਾਰ ਵੀ ਜ਼ਰੂਰ ਹੋਣਗੇ, ਤੇ ਜੇਕਰ ਸੁਪਨਾ ਅਸੀਂ ਦੇਖ ਕੇ ਕੋਈ ਮੰਜ਼ਿਲ ਲੈ ਕੇ ਚੱਲਾਂਗੇ ਤਾਂ ਉਹਦੇ ਵੱਲ ਵਧਾਂਗੇ ਤਾਂ ਫੇਰ ਹੀ ਉਹਨੂੰ ਪਾਵਾਂਗੇ।
ਹਾਂ ਹਾਂਜੀ। ਹਾਂਜੀ। ਬਿਲਕੁਲ ਵੀਰੇ।
ਤੇ ਚਲੋ, ਬੜੀ ਖੁਸ਼ੀ ਗੱਲ ਆ।
ਹਾਂਜੀ।
ਔਰ ਦੂਸਰਾ, ਆਪਦੇ ਭੈਣ ਭਰਾ ਨੂੰ, ਮਾਂ-ਬਾਪ ਨੂੰ ਨਾਲ ਲੈ ਕੇ ਚੱਲਣਾ, ਕਿਤੇ ਇਹ ਨਾ ਹੋਵੇ PCS ਬਣ ਕੇ, ਵੱਡੇ ਅਫਸਰ ਬਣ ਕੇ ਮਾਂ-ਬਾਪ ਨੂੰ, ਭੈਣ ਭਰਾਵਾਂ ਨੂੰ ਭੁੱਲ ਜਾਣਾ, ਇਸ ਤਰ੍ਹਾਂ ਤਾਂ ਨਹੀਂ ਹੁੰਦਾ ਗਾ?
ਹਾਂਜੀ। <laughs> ਨਹੀਂ ਨਹੀਂ ਵੀਰੇ, ਨਹੀਂ ਨਹੀਂ ਵੀਰੇ।
ਅੱਛਾ, ਨਵੋਦਿਆ ਦਾ ਕਿੰਨਾ ਕੁ ਸਹਿਯੋਗ ਰਿਹਾ ਤੁਹਾਨੂੰ ਨਵੋਦਿਆ ਤੋਂ ਬਾਅਦ, ਪਲੱਸ 2 ਤੋਂ ਬਾਅਦ ਅੱਗੇ ਮਤਲਬ ਜਿਹੜਾ ਵਕਾਲਤ ਵਾਲੇ ਪਾਸੇ ਜਾਣ ਵਾਸਤੇ ਨਵੋਦਿਆ ਦਾ?
ਨਵੋਦਿਆ ਤੋਂ ਬਾਅਦ ਐਕਚੁਅਲੀ ਵੀਰੇ ਇਹ ਸੀਗਾ ਵੀ ਨਵੋਦਿਆ ਦੇ ਵਿੱਚ ਹੀ ਜਿਵੇਂ ਛੇਵੀਂ 'ਚ ਮੈਂ ਜਾਂਦੀ ਹਾਂ, ਉਦੋਂ ਤੋਂ ਹੀ ਮੈਨੂੰ ਇਹ ਸੀਗਾ ਵੀ ਮੈਂ ਵਕੀਲ ਬਣਨਾ। ਜਿਹੜਾ ਆਪਾਂ ਮਤਲਬ ਆਪਾਂ ਨੂੰ ਦੂਰੋਂ ਚੀਜ਼ਾਂ ਜਿਵੇਂ ਅਟਰੈਕਟ ਨਹੀਂ ਕਰਦੀਆਂ ਹੁੰਦੀਆਂ, ਆਪਾਂ ਜਿਵੇਂ ਕਿਸੇ ਚੀਜ਼ ਦੇ ਵਿੱਚ ਵੜਦੇ ਆਪਾਂ ਨੂੰ ਉਸ ਚੀਜ਼ ਦੀ ਡੂੰਘਾਈ ਆਪਾਂ ਨੂੰ ਫੇਰ ਪਤਾ ਲੱਗਦੀ ਆ, ਹੈ ਨਾ। ਉਵੇਂ ਮਤਲਬ ਸ਼ੁਰੂ ਤੋਂ ਮੇਰਾ ਸੁਪਨਾ ਵਕੀਲ ਬਣਨ ਤੱਕ ਦਾ ਹੀ ਸੀਗਾ, ਪਰ ਹੁਣ ਜਿਹੜਾ ਇਹ ਹੈ ਜੁਡੀਸ਼ਰੀ ਵੱਲ ਜਿਹੜਾ ਮੇਰਾ ਹੋਇਆ ਸੁਪਨਾ, ਹੈ ਨਾ, ਹੁਣ ਬਣਿਆ ਇਹ ਤਾਂ। ਅਤੇ ਉਸ ਟਾਈਮ ਪਲੱਸ 2 ਟਾਈਮ ਹੀ ਮੈਨੂੰ ਇਹ ਸੀਗਾ ਵੀ ਮੈਂ ਉਦੋਂ ਮੇਰਾ ਕਲੈਟ ਦਾ ਪੇਪਰ ਵੀ ਦਿੱਤਾ, ਉਹਦੇ 'ਚੋਂ ਚਲੋ ਥੋੜ੍ਹਾ ਜਿਹਾ ਰੈਂਕ ਪਿੱਛੇ ਰਹਿ ਗਿਆ, ਪਰ ਉਦੋਂ ਇੱਕ ਮੇਰੀ ਆਸ ਉਮੀਦ ਜੀ ਬਿਲਕੁਲ ਖਤਮ ਹੋ ਗਈ ਸੀਗੀ। ਉਹ ਮੇਰਾ ਰੈਂਕ ਪਿੱਛੇ ਹੋਣ ਕਰਕੇ ਮੈਨੂੰ ਜਿਹੜਾ ਕਾਲਜ ਮਿਲਿਆ ਸੀ, ਉਹ ਮਿਲਿਆ ਸੀ ਨੋਇਡਾ ਦਾ।
ਅੱਛਾ।
ਮੈਨੂੰ ਇਹ ਸੀ ਚਲੋ ਕਿਸੇ ਵੱਡੀ ਨੈਸ਼ਨਲ ਲਾਅ ਯੂਨੀਵਰਸਿਟੀ ਦੇ ਵਿੱਚ ਸਿਲੈਕਸ਼ਨ ਹੋ ਜੇ, ਤਾਂ ਉੱਧਰ ਆਪਾਂ ਮਤਲਬ ਕਾਊਂਸਲਿੰਗ ਵਗੈਰਾ ਲਈ ਵੀ ਗਏ, ਤਾਂ ਉੱਥੇ ਬਹੁਤ ਜ਼ਿਆਦਾ ਫੀਸ ਸੀ। ਅਦਰ ਸਟੇਟ ਹੋਣ ਕਰਕੇ ਆਪਣਾ ਸ਼ਡਿਊਲ ਕਾਸਟ ਸਰਟੀਫਿਕੇਟ ਵੀ ਨਹੀਂ ਚੱਲ ਪਾਉਂਦਾ ਸੀਗਾ, ਅਤੇ ਉੱਥੇ ਫਿਰ ਚਲੋ ਥੋੜ੍ਹਾ ਜਿਹਾ ਘਰ ਵੱਲ ਵੇਖ ਕੇ ਇਹ ਲੱਗਿਆ ਵੀ ਇੰਨੀ ਫੀਸ ਤਾਂ ਭਰਨੀ ਹੋਣੀ, ਅਤੇ ਉੱਥੇ ਮੇਰਾ ਜਿਵੇਂ ਸੁਪਨਾ ਇੱਕ ਤਰ੍ਹਾਂ ਟੁੱਟ ਜਿਹਾ ਜਾਂਦਾ। ਅਤੇ ਉਸ ਤੋਂ ਬਾਅਦ ਜਿਹੜੇ ਆਪਣੇ ਮਿਊਜ਼ਿਕ ਟੀਚਰ ਸੀ ਪ੍ਰਮੋਦ ਸਰ, ਤਾਂ ਐਟ ਲਾਸਟ ਮੈਨੂੰ ਲੱਗਿਆ ਵੀ ਉਸ ਟਾਈਮ ਨਾ LLB ਦੀਆਂ ਐਡਮਿਸ਼ਨਾਂ ਜਾਂ ਫਿਰ ਸਾਰੇ ਕਾਲਜਾਂ ਦੀਆਂ ਉਹ ਬੰਦ ਹੋ ਚੁੱਕੀਆਂ ਸੀ, ਮੇਰਾ ਸਾਲ ਜਿਵੇਂ ਡਰੋਪ ਹੋਣ ਵਾਲਾ ਸੀ, ਤਾਂ ਸਰ ਨੇ ਮੈਨੂੰ ਗਾਈਡ ਕੀਤਾ ਵੀ ਤੂੰ ਪ੍ਰਾਈਵੇਟ BA ਭਰ ਲਾ।
ਪ੍ਰਮੋਦ।
ਫਿਰ ਮੈਂ BA ਭਰੀ, ਤਾਂ ਉਹ ਬਸ ਮੈਂ BA ਜਿਵੇਂ ਅਣਮਨ ਜੇ ਨਾਲ, ਕਿਉਂਕਿ ਘਰੇ ਬੈਠ ਗਈ ਸੀ ਹੈ ਨਾ, ਤਾਂ BA ਮੈਂ ਬਸ ਇਕੱਲੇ ਪੇਪਰ ਵਗੈਰਾ ਦੇਣ ਜਾਂਦੀ। ਅਤੇ ਜਦੋਂ ਮੇਰਾ ਫਾਈਨਲ ਈਅਰ ਸੀ, ਉਦੋਂ ਮੈਨੂੰ ਫੋਨ ਉਸ ਟਾਈਮ ਮਿਲਿਆ ਸੀ, ਸੈਕਿੰਡ ਈਅਰ 'ਚ ਸੀ ਮੈਂ BA ਦੇ। ਉਦੋਂ ਆਪਣਾ ਜਿਹੜਾ ਪੰਜਾਬ ਨਵੋਦਿਆ ਪਰਿਵਾਰ ਪੰਜਾਬ ਦਾ ਗਰੁੱਪ ਬਣਿਆ ਹੋਇਆ ਨਾ, ਉਹਦੇ ਵਿੱਚ ਜਿਹੜੇ ਆਪਣੇ ਨਵੋਦਿਆ 'ਚੋਂ ਵੱਡੇ ਭੈਣ ਭਰਾ ਨਿਕਲੇ, ਉਹਨਾਂ ਨਾਲ ਮੇਰੀ ਜਾਣ ਪਛਾਣ ਹੁੰਦੀ ਆ, ਅਤੇ ਉਹਨਾਂ ਦੇ ਵਿੱਚੋਂ ਹੀ ਆਪਣੇ ਐਡਵੋਕੇਟ ਰਵੀ ਮਲੋਟ ਦੇ ਵਿੱਚ ਆ ਵੀਰਾ ਆਪਣਾ ਸੀਨੀਅਰ, ਅਤੇ ਉਹਨਾਂ ਨਾਲ ਮੇਰੀ ਜਾਣ ਪਛਾਣ ਹੁੰਦੀ ਆ, ਉਹ ਮੈਨੂੰ ਗਾਈਡ ਕਰਦੇ ਆ।
ਅੱਛਾ।
ਅਤੇ ਉਦੋਂ ਮੈਨੂੰ ਮਤਲਬ ਦੁਬਾਰਾ ਇੱਕ ਜਿਵੇਂ ਆਸ ਦੀ ਕਿਰਨ, ਫਿਰ ਮੈਨੂੰ ਫੇਰ ਜਿਵੇਂ ਉਹ ਚਿੱਤ ਨਹੀਂ ਉੱਡ ਉੱਡ ਕਰਦਾ ਹੁੰਦਾ ਹੈ ਨਾ, ਅਤੇ ਫਿਰ ਮੈਨੂੰ ਲੱਗਦਾ ਵੀ ਹਾਂ ਮੈਂ ਦੁਬਾਰਾ ਬਣ ਸਕਦੀ ਹਾਂ। ਫਿਰ ਉਹ ਵੀਰਾ ਮਤਲਬ ਮਲੋਟ ਤੋਂ ਆ ਕੇ ਉਹੀ ਮੈਨੂੰ ਐਡਮਿਸ਼ਨ ਵੀ ਕਰਵਾ ਕੇ ਆਏ ਆ ਬਠਿੰਡੇ ਕਾਲਜ ਦੇ ਵਿੱਚ, ਕਿਉਂਕਿ ਉਦੋਂ ਸਿਰਫ ਇੱਕ ਫੀਸ ਦੇ ਘਾਟ ਕਰਕੇ LLB 'ਚ ਐਡਮਿਸ਼ਨ ਹੋਣੋਂ ਰਹਿ ਗਈ ਸੀ, ਜਦੋਂ ਮੈਂ 5 ਈਅਰ ਲਾਅ ਕਰਨਾ ਸੀ। ਜਦੋਂ ਮੇਰੀ ਗ੍ਰੈਜੂਏਸ਼ਨ ਹੋ ਜਾਂਦੀ ਹੈ, ਫਿਰ ਉਹ ਐਡਵੋਕੇਟ ਰਵੀ ਵੀਰਾ ਉਹ ਬਠਿੰਡੇ ਮੇਰੇ ਨਾਲ ਕਾਲਜ ਦੇ ਵਿੱਚ ਜਾਂਦੇ ਆ ਅਤੇ ਉਹ ਮੇਰੀ ਐਡਮਿਸ਼ਨ ਵੀ ਕਰਵਾ ਕੇ ਆਉਂਦੇ ਆ। ਫਿਰ ਉੱਥੇ ਮੇਰੀ ਜਦੋਂ LLB ਹੋ ਜਾਂਦੀ ਆ, ਅਤੇ ਉਸ ਤੋਂ ਬਾਅਦ ਵੀ ਮਤਲਬ ਫਿਰ ਹੁਣ ਜਦੋਂ ਮੈਂ PCS judiciary ਦੀ ਵੀ ਪ੍ਰੈਪਰੇਸ਼ਨ ਕਰ ਰਹੀ ਹਾਂ, ਉਹਦੇ ਵਿੱਚ ਆਪਣੇ ਜਿਹੜੇ ਸੀਨੀਅਰ ਕੁਲਵੰਤ ਬਾਈ ਆ, ਉਹਨਾਂ ਦਾ ਮੈਨੂੰ ਬਹੁਤ ਸਾਥ ਮਿਲਿਆ।
ਮਤਲਬ ਇੱਥੋਂ ਤੱਕ ਪਹੁੰਚਣ ਵਾਸਤੇ ਨਵੋਦਿਆ ਦਾ ਫੁੱਲ ਸਹਿਯੋਗ ਰਿਹਾ।
ਨਵੋਦਿਆ ਹਰੇਕ ਪੜਾਅ 'ਤੇ ਆਪਣੇ ਨਾਲ ਰਿਹਾ। ਹਾਂਜੀ।
ਅੱਛਾ, ਇਹ ਕਦੋਂ ਤੁਹਾਡੇ ਮਨ ਦੇ ਵਿੱਚ ਆਇਆ ਵੀ ਮੈਂ ਵਕੀਲ ਹੀ ਬਣਨਾ?
ਵਕੀਲ ਹੀ ਬਣਨਾ, ਮਤਲਬ ਮੈਂ ਬਹੁਤ ਛੋਟੀ ਸੀ ਅਤੇ ਮਤਲਬ ਡੈਡੀ ਦੇ ਮੂੰਹੋਂ ਪਤਾ ਨਹੀਂ ਕਿਵੇਂ ਨਿਕਲਿਆ, ਕੀ ਇਹਨਾਂ ਨੇ ਸੋਚਿਆ ਹੈ ਨਾ, ਬਸ ਉਦੋਂ ਇਹ ਕਹਿੰਦੇ ਹੁੰਦੇ ਸੀ ਵੀ ਮੇਰਾ ਪੁੱਤ ਵਕੀਲ ਬਣੂਗਾ। ਸ਼ਾਇਦ ਮੈਨੂੰ ਉਦੋਂ ਸੂਹ ਵੀ ਨਹੀਂ ਸੀ, ਮੈਂ ਨਰਸਰੀ LKG ਦੇ ਵਿੱਚ ਪਿੰਡ ਵਾਲੇ ਪ੍ਰਾਈਵੇਟ ਸਕੂਲ 'ਚ ਪੜ੍ਹਦਾ ਹੁੰਦਾ ਸੀ, ਅਤੇ ਮੈਨੂੰ ਤਾਂ ਉਦੋਂ ਇੰਨਾ ਪਤਾ ਵੀ ਨਹੀਂ ਹੁੰਦਾ ਸੀਗਾ, ਅਤੇ ਬਸ ਉਦੋਂ ਇੱਕ ਵਕੀਲ ਵਰਡ ਪਤਾ ਹੁੰਦਾ ਸੀਗਾ।
ਅੱਛਾ।
ਉਦੋਂ ਤਾਂ ਮੈਂ ਸੋਚ ਲਿਆ ਵੀ ਹਾਂ ਮੇਰੇ ਡੈਡੀ ਕਹਿੰਦੇ ਆ ਨਾ ਵੀ ਮੈਂ ਵਕੀਲ ਬਣਨਾ ਤਾਂ ਮੈਂ ਵਕੀਲ ਹੀ ਬਣੂ। ਉਸ ਤੋਂ ਬਾਅਦ ਮੈਂ ਵਕੀਲ ਬਾਰੇ ਸਰਚ ਕਰਨਾ ਸ਼ੁਰੂ ਕੀਤਾ ਵੀ ਇਹ ਹੁੰਦਾ ਕੀ ਆ।
ਅੱਛਾ।
ਜਿਵੇਂ ਸਾਡੇ ਘਰੇ TV ਵੀ ਕਾਫੀ ਲੇਟ ਆਇਆ, ਜਦੋਂ ਮੈਂ ਸ਼ਾਇਦ ਨਵੋਦਿਆ 'ਚ ਗਈ ਹਾਂ ਉਸ ਟਾਈਮ ਆਇਆ। ਫਿਰ ਜਿਵੇਂ TV 'ਤੇ ਸੀਰੀਅਲ ਵਗੈਰਾ ਜਾਂ ਫਿਲਮ ਕੋਈ ਆਉਣੀ, ਜਿਵੇਂ ਅਦਾਲਤ ਇੱਕ ਚੱਲਦਾ ਹੁੰਦਾ ਸੀ, ਉਹਦੇ ਤੋਂ ਮੈਨੂੰ ਪਤਾ ਲੱਗਿਆ ਵੀ ਹਾਂ ਵਕੀਲ ਆਹ ਹੁੰਦੇ ਆ।
ਅਦਾਲਤ ਚੱਲਦਾ।
ਫਿਰ ਮੈਨੂੰ ਲੱਗਿਆ ਵੀ ਹਾਂ ਮਤਲਬ ਮੈਂ ਬੋਲਦੀ ਵੀ ਆਈ ਹਾਂ, ਹੈ ਨਾ, ਤੇ ਮੈਂ ਕਿਹਾ ਵੀ ਮੈਂ ਵਕੀਲ ਹੀ ਬਣ ਜੂੰਗੀ ਫਿਰ।
ਅੱਛਾ। ਹਾਂ। ਅੱਛਾ, ਮਤਲਬ ਤੁਹਾਡੇ ਫਾਦਰ ਸਾਹਿਬ ਦਾ ਸੁਪਨਾ ਸੀਗਾ ਵਕੀਲ ਦਾ, ਤੇ ਉਹਨਾਂ ਦਾ ਸੁਪਨਾ ਲੈ ਕੇ ਤੁਸੀਂ ਆਪਦਾ ਸੁਪਨਾ ਬਣਾ ਕੇ ਚੱਲੇ, ਹਨਾ?
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਬਿਲਕੁਲ।
ਅੱਜ ਕੱਲ ਦੇ ਬੱਚੇ ਜਿਹੜੇ ਆ ਨਾ, ਬਹੁਤ ਘੱਟ ਹੁੰਦੇ ਆ ਇਸ ਤਰ੍ਹਾਂ ਦੇ ਜਿਹੜੇ ਮਾਂ-ਬਾਪ ਦੇ ਸੁਪਨੇ ਨੂੰ ਸਾਕਾਰ ਕਰਦੇ ਆ।
ਹਾਂਜੀ, ਬਿਲਕੁਲ ਵੀਰੇ।
ਨਹੀਂ ਤਾਂ ਮਾਂ-ਬਾਪ ਕੁਝ ਹੋਰ ਚਾਹੁੰਦਾ, ਬੱਚੇ ਕੁਝ ਹੋਰ ਚਾਹੁੰਦੇ ਆ।
ਹਾਂਜੀ, ਹਾਂਜੀ।
ਬੱਚੇ ਕਹਿੰਦੇ, ਮਾਂ-ਬਾਪ ਕਹਿੰਦਾ ਅਸੀਂ ਤੁਹਾਨੂੰ ਡਾਕਟਰ ਬਣਾਉਣਾ, ਬੱਚੇ ਕਹਿੰਦੇ ਸਾਡਾ ਇੰਟਰਸਟ ਹੀ ਨਹੀਂ ਡਾਕਟਰ ਦੇ ਵਿੱਚ, ਅਸੀਂ ਡਾਕਟਰ ਕਿਉਂ ਬਣੀਏ, ਅਸੀਂ ਤਾਂ ਸਿੰਗਰ ਬਣਨਾ, ਹਨਾ?
ਹਾਂਜੀ। ਹਾਂਜੀ, ਹਾਂਜੀ, ਬਿਲਕੁਲ।
ਤਾਂ ਇਹ ਇੱਕ ਬਹੁਤ ਵੱਡੀ ਉਪਲਬਧੀ ਹੈ ਵੀ ਜਿਹੜਾ ਮਾਂ-ਬਾਪ ਦੇ ਸੁਪਨੇ ਨੂੰ
ਹਾਂਜੀ, ਉਹ ਗੱਲ ਡੈਡੀ ਨੇ ਇੱਕ ਜਾਂ ਅੱਧੀ ਵਾਰ ਕਹੀ ਹੋਊਗੀ, ਡੈਡੀ ਉਸ ਗੱਲ ਨੂੰ ਭੁੱਲ ਗਏ ਹੋਣਗੇ, ਪਰ ਮੇਰੇ ਦਿਮਾਗ 'ਚ ਬੈਠ ਗਈ ਵੀ ਮੈਂ ਵਕੀਲ ਬਣਨਾ।
ਬੈਠ ਗਈ। ਚਲੋ, ਬਹੁਤ ਵਧੀਆ ਗੱਲ ਆ।
ਹਾਂਜੀ।
ਵੈਸੇ ਵੀ ਖਾਸ ਕਰ ਜਿਹੜੀਆਂ ਧੀਆਂ ਹੁੰਦੀਆਂ, ਧੀਆਂ ਦਾ ਤੇ ਫਾਦਰ ਦਾ ਜਿਹੜੀ ਅਟੈਚਮੈਂਟ ਥੋੜੀ ਜ਼ਿਆਦਾ ਹੁੰਦੀ ਆ।
ਹਾਂ। ਹਾਂਜੀ, ਹਾਂਜੀ, ਬਿਲਕੁਲ।
ਮੁੰਡਿਆਂ ਦੀ ਮਦਰ ਦੇ ਨਾਲ ਹੁੰਦੀ ਆ ਤੇ ਧੀਆਂ ਦੀ ਜਿਹੜੀ ਹੁੰਦੀ ਆ ਫਾਦਰ ਦੇ ਨਾਲ ਹੁੰਦੀ ਆ।
ਹਾਂਜੀ।
ਤੇ ਜਿਹੜਾ ਉਹਨਾਂ ਦੇ ਮੂੰਹੋਂ ਨਿਕਲਿਆ ਲਫ਼ਜ਼ ਤੁਸੀਂ ਲੈ ਕੇ ਚੱਲੇ ਤੇ ਇਸ ਮੁਕਾਮ ਤੇ ਪਹੁੰਚੇ, ਅਸੀਂ ਤਾਂ ਚਾਹੁੰਦੇ ਹਾਂ ਪਰਮਾਤਮਾ ਕਰੇ ਤੁਹਾਨੂੰ ਹੋਰ ਵੀ ਤਰੱਕੀਆਂ ਮਿਲਣ ਤੇ ਜੋ ਤੁਹਾਡਾ ਨੈਕਸਟ ਸਟੈਪ, ਅਗਲਾ ਸੁਪਨਾ ਤੁਸੀਂ ਸੋਚਿਆ ਹੋਇਆ, ਉਹ ਪਰਮਾਤਮਾ ਤੁਹਾਡਾ ਜ਼ਰੂਰ ਪੂਰਾ ਕਰੇ।
ਬਿਲਕੁਲ ਵੀਰੇ। ਹਾਂਜੀ। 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 ਹਾਂਜੀ ਵੀਰੇ। Thank you.
ਤਾਂ ਇਸ ਆਸ਼ੀਰਵਾਦ ਦੇ ਨਾਲ ਅਸੀਂ ਸਾਡੀ ਗੱਲਬਾਤ ਨੂੰ ਸਮਾਪਤ ਕਰਦੇ ਹਾਂ।
ਹਾਂਜੀ।
ਪਰਮਾਤਮਾ ਕਰੇ ਤੂੰ ਹੋਰ ਵੀ ਤਰੱਕੀਆਂ ਕਰੇ, ਨੈਕਸਟ ਸਟੈਪ ਜਿਹੜਾ ਤੇਰਾ PCS ਆ ਉਹ ਤੇਰਾ ਪੂਰਾ ਹੋਵੇ, ਤਾਂ ਫਿਰ ਅਸੀਂ ਤੇਰੀ ਆਫਿਸ ਦੇ ਵਿੱਚ ਆ ਕੇ ਇੰਟਰਵਿਊ ਕਰੀਏ।
ਹਾਂਜੀ। ਹਾਂਜੀ, ਬਿਲਕੁਲ।
ਤਾਂ ਠੀਕ ਹੈ, ਸ਼ੁਕਰੀਆ, thank you, ਧੰਨਵਾਦ ਦੋਸਤੋ।
ਹਾਂਜੀ, thank.
ਤਾਂ ਇਹ ਸੀ ਸਾਡੇ ਐਡਵੋਕੇਟ ਸੁਖਪ੍ਰੀਤ ਕੌਰ ਜੀ। ਇਹਨਾਂ ਨੇ ਕਾਲਾ ਕੋਟ ਕਿਵੇਂ ਪਾਇਆ ਤੇ ਕਿੰਨਾ ਉਹਦੇ ਪਿੱਛੇ ਸੰਘਰਸ਼ ਲੱਗਿਆ, ਇਹਦੀ ਸਾਰੀ ਕਹਾਣੀ ਅਸੀਂ ਤੁਹਾਨੂੰ ਦੱਸੀ ਆ। ਤੇ ਇਹ ਵੀ ਬਹੁਤ ਵੱਡੀ ਗੱਲ ਆ ਜਿਹੜੀ ਇਹਨਾਂ ਨੇ ਦੱਸੀ ਆ ਵੀ ਜਿਹੜਾ ਇਹ ਵਕੀਲ ਬਣਨ ਦਾ ਸੁਪਨਾ ਸੀਗਾ, ਇਹਨਾਂ ਦਾ ਨਹੀਂ ਸੀਗਾ, ਇਹ ਸੁਪਨਾ ਜਿਹੜਾ ਸੀਗਾ ਇਹਨਾਂ ਦੇ ਫਾਦਰ ਦਾ ਸੀਗਾ। ਆਪਦੇ ਫਾਦਰ ਦੇ ਸੁਪਨੇ ਨੂੰ ਹੀ ਆਪਣਾ ਸੁਪਨਾ ਬਣਾ ਕੇ ਚੱਲੇ। ਤਾਂ ਐਡੇ ਗਰੀਬ ਪਰਿਵਾਰ ਦੇ ਵਿੱਚੋਂ, ਇੰਨੀ ਗਰੀਬੀ ਦੇ ਵਿੱਚੋਂ ਉੱਠ ਕੇ ਆਪਦੇ ਸੁਪਨੇ ਤੱਕ ਪਹੁੰਚਣਾ ਤੇ ਇਸ ਮੁਕਾਮ ਤੇ ਪਹੁੰਚਣਾ ਬਹੁਤ ਵੱਡੀ ਗੱਲ ਆ। ਨਹੀਂ ਤਾਂ ਅੱਜ ਕੱਲ੍ਹ ਦੇ ਬੱਚੇ ਅਸੀਂ ਦੇਖਦੇ ਹੀ ਆ, ਉਹਨਾਂ ਨੂੰ ਰੀਲਾਂ ਤੋਂ ਹੀ ਫੁਰਸਤ ਨਹੀਂ ਗੀ ਤੇ ਆਪਣਾ ਸੁਪਨਾ ਤੇ ਮਾਂ-ਬਾਪ ਦਾ ਤਾਂ ਕਿਸੇ ਨੂੰ ਕੋਈ ਯਾਦ ਹੀ ਨਹੀਂ ਗਾ। ਤਾਂ thank you, ਸ਼ੁਕਰੀਆ ਦੋਸਤੋ, ਇਜਾਜ਼ਤ ਲੈਂਦੇ ਹਾਂ ਇਸ ਦੇ ਨਾਲ ਹੀ। ਤਾਂ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜੀਆਂ ਸਾਰੀਆਂ ਧੀਆਂ ਆਪਣਾ ਜਾਂ ਆਪਣੇ ਮਾਂ-ਬਾਪ ਦਾ ਸੁਪਨਾ ਲੈ ਕੇ ਚੱਲ ਰਹੀਆਂ, ਤਾਂ ਉਹਨਾਂ ਨੂੰ ਮੋਟੀਵੇਸ਼ਨ ਮਿਲੇ। ਤਾਂ ਸਾਡੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। Thank you, ਸ਼ੁਕਰੀਆ ਦੋਸਤੋ।